ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਵਪਾਰ ਦਾ ਕੰਮ ਵੀ ਕਰਦੇ ਆ ਤੇ ਇਹਨਾਂ ਕੋਲ ਸੋਹਣੀਆਂ ਗਾਵਾਂ ਹਮੇਸ਼ਾ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ ਚ ਨਗ ਕਾਫੀ ਸਾਰੇ ਦਿਖਾਊਂਗਾ, ਪਰ ਮੈਂ ਕੈਮਰਾ ਇੱਕੋ ਗਾਂ ਤੇ ਰੋਕੀ ਬੈਠਾ ਕਿਉਂਕਿ ਇਸ ਗਰੁੱਪ ਚੋਂ ਸਾਰੀਆਂ ਚੋਂ ਬਿਊਟੀ ਬਰੀਡ ਸਿਰ ਕੱਢਵੀਂ ਇਹ ਗਾਂ ਦਿਸਦੀ ਹੈ। ਸੋ ਇਹਦੀ ਵੀ ਆਪਾਂ ਡਿਟੇਲ ਪੁੱਛਾਂਗੇ, ਵੈਸੇ ਹੋਰ ਨਗ ਜਿਹੜੇ ਇਸ ਟਾਈਮ ਮੌਜੂਦ ਆ ਉਹਨਾਂ ਤੇ ਵੀ ਕੈਮਰਾ ਮਾਰ ਦਈਏ। ਸੋ ਜਾਣਕਾਰੀ ਦੇਊਗਾ ਆਪਾਂ ਨੂੰ ਬਾਈ ਬੱਬੂ, ਤੇ ਇਹ ਕਾਲੇ ਖਾਨ ਦੇ ਘਰੋਂ ਆਪਾਂ ਵੀਡੀਓ ਜਿਹੜੀ ਉਹ ਸ਼ੂਟ ਕਰ ਰਹੇ ਹਾਂ। ਸੋ ਇਹ ਨਗ ਤੁਹਾਨੂੰ ਦੋਸਤੋ ਛੇ ਦਿਖਾ ਦਿੰਦੇ ਆ, ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ। ਬੱਬੂ ਬਾਈ ਸਤਿ ਸ੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ ਜੀ।
ਬੱਬੂ ਅੱਜ ਸ਼ੁਰੂਆਤ ਕਰਾਂਗੇ, ਛੇ ਗਾਵਾਂ ਦਿਖਾਉਣੀਆਂ। ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ ਜੀ, ਮੂੰਹ ਛੇ ਦੰਦ ਆ ਜੀ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ ਸੂ?
ਦਿਨ ਲੈ ਜੂ ਆਹੀ ਬਾਈ ਪੰਜ ਸੱਤ ਦਿਨ ਲੈ ਜੂ ਬੈੜ।
ਕੀ ਰੇਟ ਰਹੂਗਾ ਇਹਦਾ ਬੱਬੂ?
ਇਹਦਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਜੀ।
ਤੋਰੀ ਬਈ ਇੱਕ ਲੱਖ ਤੀਹ ਹਜ਼ਾਰ ਰੇਟ ਆ ਦੋਸਤੋ। ਦਿਨ ਹਜੇ ਲੈਂਦੀ ਆ ਸੂਣ ਦੇ ਵਿੱਚ, ਸੂਆ ਦੂਜਾ, ਛੇ ਦੰਦ ਹੈ।
ਉਹ ਬੈੜ ਚੰਗੀ ਉਹਦਾ ਬਾਈ, ਇਹ ਦੁੱਧ ਵੀ ਤੀਹ ਬੱਤੀ ਕਿਲੋ।
ਠੀਕ ਹੈ, ਸੋ ਤੀਹ ਬੱਤੀ ਕਿਲੋ ਦੁੱਧ ਦੀ ਆਸ ਇਸ ਵੈੜ ਤੋਂ ਬਾਈ ਕਹਿੰਦਾ ਹੈਗੀ ਆ।
ਹਾਂ ਲਓ ਜੀ ਬਹੁਤ।
ਥਣ ਸਿੱਧਾ ਬਿਲਕੁਲ ਤੇ ਸੋਹਣਾ ਸਾਈਜ਼ ਹੈ। ਮੋਲਾ ਜੈਸੇ ਬਾਈ। ਸੋ ਪਹਿਲੇ ਨੰਬਰ ਤੇ ਦੂਜਾ ਸੂਆ ਵੈੜ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਅੱਗੇ ਤੁਹਾਨੂੰ ਇੱਕ ਹੋਰ ਗਾਂ ਦਿਖਾਉਣੇ ਆ ਦੋਸਤੋ, ਸੋਹਣੇ ਢਾਂਚੇ ਦੀ ਹੈ। ਬੱਬੂ ਬਾਈ ਜਿਹੜੀ ਦੋ ਨੰਬਰ ਤੇ ਵੈੜ ਹੈ ਇਹ ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਜੀ, ਇਹਦੇ ਅੱਜ ਪੈ ਬਾਰਾਂ ਤੇਰਾਂ ਦਿਨ ਪਏ ਜੀ।
ਠੀਕ ਹੈ,
ਦੁੱਧ ਦਿੱਤਾ ਨੇ ਚਾਲੀ ਬਿੱਲ ਲੀਟਰ ਵੀਰੇ।
ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਡਿਮਾਂਡ ਬਾਈ ਤਿਆਰ ਹੋਣੀ ਕਰਾਂਗੇ ਜੀ, ਜਾਂ ਫੋਨ ਕਰ ਲਾਂਗੇ।
ਠੀਕ, ਸੋ ਦੋਸਤੋ ਬਾਰਾਂ ਦਿਨ ਬਾਕੀ ਹੈ, ਫੋਨ ਤੇ ਰੇਟ ਪੁੱਛ ਲਓ ਜੀ, ਤਿਆਰ ਹੋਈ ਦਾ ਰੇਟ ਬਾਈ ਹਿਸਾਬ ਤੋਂ ਹੋ ਜੂ।
ਹੋਰ ਹੋਊਗਾ ਬਾਈ, ਹੁਣ ਰੇਟ ਦਾ ਹੋਰ ਹੋਊਗਾ।
ਢਾਂਚਾ ਹੂੰ ਬਹੁਤ ਸੋਹਣਾ ਢਾਂਚਾ ਦੋਸਤੋ, ਮੀਡੀਅਮ ਹਾਈਟ 'ਚ ਗੁੰਦੀ ਪਈ ਹੈ ਸਰੀਰ ਵੱਲੋਂ, ਪੂਰੀ weight ਵਾਲੀ ਗਾਂ, ਵਜਨ ਵਾਲੀ ਗਾਂ।
ਬੈਡ ਦੀ ਸਿਹਤ ਹੀ ਬਹੁਤ ਆ ਬਾਈ ਜੀ।
ਥਣ ਇਹਦੇ ਵੀ ਸੋਹਣੇ ਆ, ਹਵਾਨਾ ਚੰਗਾ। ਬਾਕੀ ਇਹਨਾਂ ਦੀ ਖਰੀਦ ਹਮੇਸ਼ਾ ਹੀ ਚੰਗੀ ਰਹੀ ਹੈ। ਤੋ ਹੁਣ ਤੁਸੀਂ ਤੁਰਦੀ ਦਾ ਫੇਰ ਹਵਾਨਾ ਥਣ ਦੇਖ ਸਕਦੇ ਹੋ, ਮਨ ਖੁਸ਼ ਹੋਊਗਾ ਇਹਨਾਂ ਗਾਵਾਂ ਨੂੰ ਦੇਖ ਕੇ। ਖਰੀਦਣ ਵਾਲਾ ਵੀਰ ਇੱਥੇ ਵਿਜ਼ਿਟ ਕਰਿਓ ਜੇ, ਬਾਕੀ ਜਿਹੜੇ ਵੀਰ ਵੈਸੇ ਸ਼ੌਕੀਆ ਵੀਡੀਓ ਦੇਖ ਰਹੇ ਆ ਤਾਂ ਤੁਸੀਂ ਸੋਹਣੀਆਂ ਗਾਵਾਂ ਦੇਖੋਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਇੱਕ ਹੋਰ ਵੈੜ ਇਦੋਂ ਅੱਗੇ ਬੱਬੂ ਬਾਈ ਇਹਦੀ ਕੀ ਡਿਟੇਲ?
ਪਹਿਲਾ ਸੂਆ ਬਾਈ, ਚਾਰ ਦੰਦ ਆ ਜੀ।
ਠੀਕ ਹੈ,
ਤੀਜਾ ਦਿਨ ਸੂਈ ਨੂੰ ਅੱਜ ਜੀ।
ਕਿੰਨਾ ਦੁੱਧ ਹੋਊਗਾ?
ਤੇਰਾਂ ਕਿਲੋ ਟਾਈਮ ਦਾ ਬੌਣੀ ਹੈ, ਛੱਬੀ ਕਿਲੋ ਪੱਚੀ ਛੱਬੀ ਕਿਲੋ ਮੰਨ ਲਓ ਜੀ।
ਠੀਕ ਹੈ, ਬੱਚਾ ਕੀ ਹੈ?
ਬੱਚਾ ਬੱਚਾ ਦਿੱਤਾ ਜੀ।
ਬੱਚਾ ਬੱਚਾ ਠੀਕ ਹੈ, ਸੋ ਬੱਚਾ ਤੁਹਾਨੂੰ ਦਿਖਾ ਦੂੰਗਾ ਬਾਅਦ ਚ, ਇੱਕ ਵਾਰ ਤੁਸੀਂ ਗਾਂ ਨੂੰ ਦੇਖੋ।
ਹਾਂ,
ਸੋ ਚੰਗੇ ਕੱਦ ਕਾਠ ਦੀ ਗਾਂ,
ਬੱਚੀ ਬਹੁਤ ਦੁੱਧ ਦੀ, ਬੱਚੀ ਵੀ ਬੱਤੀ ਤੇਤੀ ਕਿਲੋ ਦੁੱਧ ਪਾਊਗੀ ਬੜੇ ਆਰਾਮ ਨਾਲ, ਪੈਂਤੀ ਪਾ ਹੋ ਸਕਦਾ ਬਾਈ।
ਤੀਜੇ ਦਿਨ ਛੱਬੀ ਕਿਲੋ ਬੌਲਾ ਹੈ ਦੱਸੋ ਇਹਦੇ ਥੱਲੇ। ਹਾਈਟ ਫੁੱਲ ਹੈ, ਲੈਂਥ ਫੁੱਲ ਹੈ, ਹਵਾਨਾ ਖੁੱਚਾਂ ਤੋਂ ਉੱਤੇ ਹੈ। ਥਣ ਇਹਦਾ ਵੀ ਹੱਥੀਂ ਚਵਾਈ ਵਾਲਾ ਸੋਹਣਾ ਥਣ ਦਾ ਸਾਈਜ਼ ਹੈ। ਰੇਟ ਇਹਦਾ ਕੀ ਰਹਿਣਾ ਬੱਬੂ?
ਇਹ ਦੋ ਲੱਖ ਵੀਹ ਹਜ਼ਾਰ ਰੁਪਏ ਮੁੱਲ ਆ ਜੀ ਇਹਦਾ।
ਠੀਕ ਹੈ, ਸਿਰਫ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਹੈ। ਰੇਟ ਤੁਹਾਡੇ ਕਮੈਂਟਾਂ ਨੂੰ ਧਿਆਨ 'ਚ ਰੱਖ ਕੇ ਵੀਡੀਓਜ਼ ਕੀਤੇ ਜਾਂਦੇ ਆ। ਨਾਲ ਇਹ ਵੀ ਗੱਲ ਐਡ ਕਰਦੇ ਆ, ਵਪਾਰ ਦਾ ਕੰਮ ਹੈ, ਵਿਕਰੀ ਵਾਲੇ ਵੀਰ ਵੀ ਆਉ।
ਰੇਟ ਤੁਹਾਡੇ ਬਾਈ ਗੱਲ ਆਏ ਆ, ਸਾਡੇ ਤੋਂ ਜ਼ਿਆਦਾ ਤਾਂ ਬਾਹਰ ਲਗਾ ਕੇ ਬਾਈ, ਉਹ ਤੁਹਾਨੂੰ ਪਤਾ ਫਿਰ ਕਿਸੇ ਨਾ ਕਿਸੇ ਦੇ ਨਾਲ ਕਿਸੇ ਬਈ ਥਰੂ ਹੁੰਦਾ ਨਾ, ਫਿਰ ਤਾਂ ਕਰਕੇ ਬਈ ਰੇਟਾਂ ਦਾ ਪੜਦਾ ਰੱਖਣਾ ਪੈਂਦਾ ਹੁੰਦਾ ਬਾਈ।
ਹੂੰ ਸਹੀ ਹੈ, ਸਹੀ ਹੈ।
ਜੇ ਰੇਟ ਮੁੱਲ ਕਰਦੇ ਆ ਬਾਈ ਲੋਕ ਤਾਂ ਨਹੀਂ ਬਖਸ਼ਦੇ, ਜੇ ਨਹੀਂ ਕਰਦੇ ਲੋਕ ਤਾਂ ਨਹੀਂ ਬਖਸ਼ਦੇ।
ਹਾਂ, ਚਲੋ ਆਪਾਂ ਜਿਹੜੇ ਰੇਟ ਸੁਣਨਾ ਚਾਹੁੰਦੇ ਉਹਨਾਂ ਦੀ ਪਸੰਦ ਪੂਰੀ ਕਰ।
ਹਾਂ, ਉਹਨੇ ਪਸੰਦ ਆ। ਬਾਕੀ ਜਿਹਨੇ ਬਈ ਲੈਣੀ ਆ ਉਹਦਾ ਫੋਨ ਪਹਿਲੇ ਫੋਨ ਲਾ ਲੈਣਾ ਬਾਈ, ਉਹਨੂੰ ਰੇਟ ਦਾ ਕੀ ਮਤਲਬ ਹੈ ਬਾਈ, ਉਹਨੇ ਫੋਨ ਰੇਟ।
ਸਹੀ ਸਹੀ। ਸੋ ਇਹ ਬੱਚਾ ਦੋਸਤੋ ਇਹਦੇ ਨਾਲ ਇਹ ਤੋਂ ਅੱਗੇ ਇੱਕ ਨਗੀਨਾ ਡਾਇਮੰਡ ਪੀਸ ਹੈ ਇਹਦੀ। ਬਾਪੂ ਇਹਨੂੰ ਬਾਅਦ ਚ ਤੋਰਦੇ ਆ ਬਾਈ, ਇਹ ਤੋਂ ਅਗਲੀ ਵਾਰ ਤੇ।
ਇਹ ਬਾਈ ਪਹਿਲਾ ਸੂਆ ਜੀ, ਦੋ ਦੰਦ ਦਾ ਮੂੰਹ ਤੋਂ, ਇਹਦੇ ਵੀਹ ਦਿਨ ਪਏ ਆ ਬਾਈ ਇਹ।
ਹੂੰ ਠੀਕ ਹੈ, ਤੋਰੀ ਬਾਈ। ਸੋ ਦੋਸਤੋ ਇਹ ਹਜੇ ਵੀਹਾਂ ਦਿਨਾਂ ਦੀ ਕੱਚੀ, ਰੇਟ ਇਹਦਾ ਫੋਨ ਤੇ ਬਾਈ ਕਰ ਦੂਗਾ।
ਬੱਚੀ ਜ਼ਿਆਦਾ ਚੰਗੀ ਆ ਬਾਈ ਇਹ।
ਸਹੀ ਹੈ। ਦੂ ਪਹਿਲਾ ਸੂਆ, ਦੋ ਦੰਦ, ਬਹੁਤ ਹਾਈਟ ਹੈ ਤੇ ਫੁੱਲ ਹੀ ਲੰਬਾਈ ਹੈ, ਹਜੇ ਵੀਹਾਂ ਦਿਨਾਂ ਦੀ ਕੱਚੀ ਹੈ।
ਇੱਧਰ ਖੁਰ ਨਹੀਂ ਕਰਦੇ।
ਕੱਦ ਕਾਠ ਤੋਂ ਕਰਮ ਵਾਲੀ ਦਾ ਸੋ ਟੌਪ ਦਾ ਦਿਸਦਾ। ਸੋ ਤੁਸੀਂ ਇੱਥੇ ਖੜੀ ਦਾ ਢਾਂਚਾ ਦੇਖੋ, ਬਾਕੀ ਆ ਕੇ ਪਾਸ ਕਰਿਓ ਕਿਉਂਕਿ ਚੰਗੀ ਕੀਮਤ ਦੀ ਵੈੜ ਹੈ ਤਾਂ ਤੁਹਾਡਾ ਹੱਕ ਹੈ ਵੀ ਤੁਸੀਂ ਤਸੱਲੀ ਕਰੋ। ਥਣ ਬਹੁਤ ਸੋਹਣਾ ਰੱਖਿਆ ਵੱਛੀ ਨੇ। ਲੈ ਚੱਲ ਬਈ ਅੰਦਰ। ਸੋ ਪਹਿਲਣ ਵੱਛੀ। ਲਾਸਟ ਉੱਤੇ ਇੱਕ ਤੁਹਾਨੂੰ ਬਲੈਕ ਰੰਗ ਦੀ ਵੈੜ ਦਿਖਾਉਣੇ ਆ ਤੇ ਉਸ ਤੋਂ ਬਾਅਦ ਚ ਇੱਕ ਡਾਇਮੰਡ ਪੀਸ ਹੈ ਜਿਹੜਾ ਤੁਹਾਨੂੰ ਦਿਖਾਉਣਾ। ਬੱਬੂ ਇਹ ਕਾਲੀ ਗਾਂ
ਇਹ ਵੀ ਪਹਿਲਾ ਸੂਆ ਬਾਈ, ਚਾਰ ਦੰਦ ਮੂੰਹ ਤੋਂ ਇਹ ਹੈ ਜੀ।
ਕਿੰਨੇ ਕੁ ਦਿਨ ਲੈ ਜੂਗੀ?
ਸੱਤ ਅੱਠ ਦਿਨ ਵੀਰੇ ਲੈ ਜੂ ਹਜੇ ਇਹ ਬੈੜ।
ਸੱਤ ਅੱਠ ਦਿਨ ਹਜੇ।
ਇਹ ਲਾਉਣ ਲੱਗੇ ਬਾਰਾਂ ਦਿਨ ਦਿਨ ਕਹਿੰਦੀ ਸੀ ਪਏ ਹਜੇ ਬਾਈ। ਬਾਈ
ਆ ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ ਹੋਊਗਾ ਜੀ ਦੋ ਲੱਖ ਦਸ ਹਜ਼ਾਰ ਰੁਪਏ ਜੀ।
ਦੋ ਲੱਖ ਤੇ ਦਸ ਹਜ਼ਾਰ। ਬਾਕੀ ਮੈਂ ਇਹ ਗੱਲ ਦੁਬਾਰਾ ਐਡ ਕਰਦੇ ਆ ਵੀ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਆ, ਇੱਥੇ ਆ ਕੇ ਦੇਖੋ, ਪਸੰਦ ਕਰੋ। ਰੇਟ ਫਿਕਸ ਨਹੀਂ ਹੁੰਦੇ, ਇਹ ਰੱਖਣੇ ਪੈਂਦੇ ਆ ਰੇਟ। ਕੁਛ ਡਿਮਾਂਡ ਉਸ ਹਿਸਾਬ ਤੇ ਵੀ ਹੁੰਦੀ ਹੈ, ਕੁਛ ਇਹਦੇ ਚ ਮਾਰਜਨ ਵੀ ਹੁੰਦਾ, ਕੁਛ ਰੇਟ ਇੱਧਰ ਉੱਧਰ ਹੋ ਜਾਂਦੇ ਆ। ਬਾਕੀ ਪਸ਼ੂ ਵੀ ਆ ਕੇ ਪਾਸ ਕਰਿਆ ਕਰੋ ਕਿਉਂਕਿ ਬਾਈ ਨੇ ਗੱਲ ਕੀਤੀ ਬਾਹਰਲਾ ਗਾਹਕ ਬਹੁਤ ਆਉਂਦਾ ਤੇ ਉਹ ਸੰਨ ਦੇ ਵਿੱਚ ਕੁਛ ਵੀਰ ਸੌਦੇ ਕਰਾਉਂਦੇ, ਕਿਉਂਕਿ ਉਹ ਸਿੱਧਾ ਸੌਦਾ ਕਰਦੇ ਨਹੀਂ ਆਪ, ਉਹ ਸੰਨ ਚ ਕਿਸੇ ਵੀਰਾਂ ਦੇ ਥਰੂ ਸੌਦੇ ਕਰਦੇ, ਜਿਹੜਾ ਸੌਦੇ ਕਰਾਉਂਦਾ ਫਿਰ ਉਹਨੇ ਵੀ ਆਪਦਾ ਕੋਈ ਵਿੱਚੋਂ ਓਹਲਾ ਰੱਖਣਾ ਹੁੰਦਾ। ਸੋ ਫੁੱਲ ਹਾਈਟ ਲੈਂਥ ਦੀ ਇਹ ਵੈੜ ਹੈ।
ਬੜਾ ਸਾਰੇ ਫੁੱਲ ਵੱਡੇ, ਛੋਟੀ ਕੋਈ ਵੈੜ ਹੈ ਨਹੀਂ ਇਹਨਾਂ ਦੀ, ਇਕੱਲੀ ਬਸ ਉਹੀ ਵੈੜ ਆ ਜੀ ਅਠਾਈ ਤੀਹ ਲੀਟਰ ਵਾਲੀ, ਬਾਕੀ ਸਾਰੀਆਂ ਵੈੜਾਂ ਜ਼ਿਆਦਾ ਚੰਗੀਆਂ ਸਾਰੀਆਂ।
ਹੂੰ ਬੱਬੂ ਇਹਦੀ ਕੀ ਡਿਟੇਲ ਆ ਬਾਈ? ਕਿੰਨਵਾਂ ਸੂਆ?
ਇਹ ਪਹਿਲਾ ਸੂਆ ਬਾਈ, ਚੌਕ ਦੇ ਇੱਕਦਮ ਹੀ ਚੱਕਿਆ ਬਾਈ ਇਹਨੇ।
ਠੀਕ ਹੈ। ਸੋ ਦੋਸਤੋ ਪਹਿਲਾ ਸੂਆ, ਚੌਕ ਦਾ ਇੱਕ ਦੰਦ ਚੱਕਿਆ।
ਇਹ ਕਾਮਨ ਦੀ ਖੋਦਾ ਬਾਈ, ਅੱਗੇ ਚਾਲੀ ਇੱਕ ਤੇ ਜਿਹੜਾ ਮੇਰੇ ਫੋਨ ਚ ਉਹ ਉਹਦਾ ਹੈਗੀ ਆ ਬਾਈ ਪ੍ਰੈਗਨੈਂਟ ਇਹ।
ਹੂੰ ਠੀਕ ਹੈ। ਸੋ ਦੋਸਤੋ ਡਿਟੇਲ ਫੋਨ ਚ ਹੈ, ਬਾਈ ਕੱਢ ਲੂਗਾ। ਬਿਊਟੀ ਦੇਖੋ, ਕਿੰਨੇ ਕੁ ਦਿਨ ਲਊ ਬੱਬੂ ਇਹ ਸੂਣ ਚ ਬਾਈ?
ਦਿਨ ਇਹਦੇ ਸਤਾਈ ਨੂੰ ਦਿਨ ਨੌ ਮਹੀਨੇ ਪੂਰੇ ਬਾਈ ਇਹਦੇ।
ਸਤਾਈ ਤਰੀਕ ਨੂੰ।
ਹਾਂ, ਇਹਦੇ ਸਿੱਧਰ ਤੋਂ ਮਾੜੀ
ਹਜੇ ਤਾਂ ਫਿਰ ਇਹਦੇ ਜੇ ਆਪਾਂ ਉਵੇਂ ਮੰਨੀਏ ਤਾਂ ਲਗਭਗ ਦਸ ਗਿਆਰਾਂ ਦਿਨ ਪਏ ਐ, ਦਸ ਦਿਨ ਪਏ ਐ ਸੂਣ ਦੇ ਵਿੱਚ, ਦਿਨ ਪੂਰੇ ਹੋਣ ਚ ਹੈ ਨਾ।
ਚਾਲੀ ਇੱਕ ਅਠਾਈ ਲੱਗਿਆ ਹੋਇਆ ਬਈ।
ਠੀਕ ਹੈ, ਚਾਲੀ ਇੱਕ ਸੌ ਅਠਾਈ ਲੱਗਾ।
ਹਾਂ, ਕਾਮਨ ਦੀ ਖੋਦਾ ਬਾਈ ਇਹ।
ਓਕੇ, ਸੋ ਦੇਖੋ ਇਹਦੀ ਬਿਊਟੀ, ਇਹਦੀ ਬਰੀਡ ਦੇਖੋ, ਹਵਾਨਾ ਦੇਖੋ, ਮਨ ਖੁਸ਼ ਕਰੂਗੀ ਇਹ ਵੈੜ ਤੁਹਾਡਾ।
ਫਾਰਮ ਦੀ ਵਹਿੜ ਦੱਸੋ ਤੇ ਫਾਰਮ ਦੇ ਲੈਵਲ ਦੀ ਹੈ। ਜਿਹੜੇ ਵੀਰ ਨੇ ਬਰੀਡਿੰਗ ਤੇ ਕੰਮ ਕਰਨਾ ਹੈ, ਫਾਰਮ ਬਣਾਉਣਾ ਚਾਹੁੰਦਾ ਤਾਂ ਜ਼ਰੂਰ ਸੋਚ ਸਕਦੇ ਹੋ ਤੁਸੀਂ। ਢਾਂਚਾ ਦੇਖੋ ਇਹਦਾ, ਇਹਦੀ ਬਿਊਟੀ ਦੇਖ ਸਕਦੇ ਹੋ। ਕੱਚੇ ਥਾਂ ਨੂੰ ਪਸ਼ੂ ਇਹ ਪਸੰਦ ਕਰਦੇ ਆ ਕਿਉਂਕਿ ਗਾਵਾਂ ਜ਼ਿਆਦਾ ਬਾਡੀ weight ਹੁੰਦਾ ਇਹਨਾਂ ਦਾ ਤੇ ਕੱਚੇ 'ਚ ਹੀ ਰਹਿਣਾ ਜ਼ਿਆਦਾ ਵਧੀਆ ਸਮਝਦੀਆਂ। ਬਿਊਟੀ ਉਹ ਫੇਸ ਤੋਂ ਮੈਂ ਗੱਲ ਕਰ ਰਿਹਾ ਸੀ ਦੋਸਤੋ, ਬਿਊਟੀ ਇਹਦੀ ਦੇਖਣੀ ਸ਼ੁਰੂ ਕਰੋ। ਅਡਰ ਦੀ ਬਣਾਵਟ ਦੇਖ ਸਕਦੇ ਹੋ, ਹਜੇ ਦਸ ਬਾਰਾਂ ਦਿਨ ਲੈਂਦੀ ਹੈ। ਇੱਕ ਸੋਹਣੀ ਵੈੜ ਆ ਦੋਸਤੋ, ਪਹਿਲਾ ਸੂਆ ਸੂ ਰਹੀ ਹੈ। ਚੌਗ ਵਾਲਾ ਦੰਦ ਇੱਕ ਚੱਕਿਆ ਬਾਈ ਕਹਿੰਦਾ, ਹਜੇ ਇਹਨੂੰ ਵੈਸੇ ਚੌਗੀਆਂ 'ਚ ਗਿਣਤੀ ਇਹਦੀ ਹੋਣ ਲੱਗ ਗਈ ਹੈ, ਪਰ ਹਜੇ ਚੌਗੀ ਹੋਣੀ ਹੋਈ ਹੈ। ਵਜਨ ਫੁੱਲ ਹੈ, ਹਾਈਟ ਸੋਹਣੀ ਹੈ, ਲੈਂਥ ਫੁੱਲ ਹੈ ਤੇ ਜਿਹੜਾ ਰੰਗ ਰੂਪ ਹੈ ਇਹ ਪ੍ਰਮਾਤਮਾ ਦੀ ਦਾਤ ਹੈ।
ਹਰਿਆਣਾ।
ਬੰਦੇ ਬਾਈ। ਸੋ ਇਹ ਵੈੜ ਦੋਸਤੋ ਲਾਸਟ ਤੇ ਤੁਹਾਨੂੰ ਦਿਖਾ ਰਹੇ ਸੀ, ਬਹੁਤ ਸੋਹਣੀ ਵੈੜ ਹੈ। ਇਹ ਤੋਂ ਬਿਨਾ ਨਗ ਤੁਹਾਨੂੰ ਪੰਜ ਹੋਰ ਦਿਖਾਤੇ ਆ। ਤੋ ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਓ ਜੇ, ਨੰਬਰ ਸਕਰੀਨ ਉੱਤੇ ਵੀਰ ਦਾ ਇਸ ਟਾਈਮ ਵੀ ਫਲੈਸ਼ ਹੋ ਰਿਹਾ, ਇਹਨਾਂ ਦੋਵਾਂ ਨੰਬਰਾਂ ਤੇ ਕਾਲ ਜਦੋਂ ਮਰਜ਼ੀ ਕਰ ਸਕਦੇ ਹੋ। ਪਸ਼ੂ ਆ ਕੇ ਦੇਖਣਾ, ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ। ਨੰਬਰ ਮੈਂ ਪਹਿਲਾਂ ਹੀ ਦੱਸਦਾ, ਸਿੱਧਾ ਮਾਲਕ ਦਾ ਹੀ ਚੱਲਦਾ ਹੁੰਦਾ ਤੇ ਸੌਦੇ ਸਿੱਧੇ ਹੀ ਹੁੰਦੇ ਆ। ਸੋ ਫਾਈਨਲ ਕਰ ਲਿਆ ਕਰੋ ਆ ਕੇ। ਬਰੀਡ ਵਾਈਜ਼ ਇੱਥੇ ਹਮੇਸ਼ਾ ਚੰਗੇ ਪਸ਼ੂ ਦੇਖਣ ਨੂੰ ਮਿਲਦੇ ਆ ਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਦਿਖਾਉਂਦੇ ਰਵਾਂਗੇ ਇਦਾਂ ਦੇ ਨਗੀਨੇ। ਤੁਸੀਂ ਜੁੜੇ ਰਹੋ ਚੈਨਲ ਦੇ ਨਾਲ। ਪਸ਼ੂ ਖਰੀਦਣ ਲਈ ਇੱਥੇ ਵਿਜ਼ਿਟ ਕਰਿਓ ਜੇ ਆਪ ਆ ਕੇ, ਕਿਉਂਕਿ ਰੇਟ ਜਿਹੜੇ ਉਹ ਜਦੋਂ ਸਾਹਮਣੇ ਖੜਦੇ ਆ ਤਾਂ ਉਦੋਂ ਸੌਦੇ ਕਰਨੇ ਸੌਖੇ ਹੁੰਦੇ ਆ, ਕੁਛ ਰੇਟ ਉਦੋਂ ਘੱਟ ਜਾਣਾ ਹੁੰਦਾ ਜਦੋਂ ਤੁਸੀਂ ਗੱਲਬਾਤ।
ਬਾਕੀ ਜਿਹੜੇ ਬਾਈ ਨੇ ਚੀਜ਼ ਨੇ ਕੋਲ ਆ ਕੇ ਵੇਖੋ ਜੀ ਹਨਾ, ਕੋਲ ਵਾਲੀ ਚੀਜ਼ ਦਾ ਲੱਗਦਾ ਪਤਾ ਵੀ ਕੀ ਚੀਜ਼ ਹੈ ਨਾ।
ਸਹੀ ਹੈ,
ਹੁਣ ਏਡੇ ਏਡੇ ਵੜਾ ਕਿੱਡੇ ਵੀ ਮੇਰੇ ਜਿਹੜੇ ਕਾਠ ਇਹਨਾਂ ਦੇ ਕੋਈ ਫਾਲੇ ਦਾ ਵੜਾ ਨਹੀਂ ਵੀ ਏਡੇ ਏਡੇ ਵੀ ਪਾਲਣੀ ਆ ਇਹ।
ਸਹੀ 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 ਹੈ। ਸੋ
ਸਾਰਿਆਂ ਦਾ ਇੱਕ ਸਾਈਜ਼ ਹੀ ਆ ਵੀ ਛੋਟੀ ਜਿਹੀ ਗਾਂ ਨਹੀਂ ਮੈਂ ਹੈਗੀ ਇਹਨਾਂ ਚ ਅੱਜ।
ਸੋ ਵੱਡੀਆਂ ਗਾਵਾਂ ਦੱਸੋ ਤੇ ਇਹ ਤਾਂ ਡਾਇਮੰਡ ਪੀਸ ਹੀ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।